ਉਹ ਗੱਲ ਨੂੰ ਤਰੋੜ ਮਰੋੜ ਕੇ ਪੇਸ਼ ਕਰਦੇ ਆ ਤੇ ਜੱਟ ਮਜ਼੍ਹਬੀ ਨੂੰ ਲੜਾਉਣ ਦਾ ਯਤਨ ਕਰਦੇ ਆ। ਇੱਥੇ ਉਹ ਮੁੱਦਾ ਨਹੀਂ ਜੇ, ਪਰ ਜਿਹੜਾ ਇਤਿਹਾਸ ਆ ਉਹਨੂੰ ਨਹੀਂ ਦੱਬਿਆ ਰਹਿਣ ਦੇਵਾਂਗੇ। ਹੁਣ ਕੁਝ ਲੋਕ ਸਾਨੂੰ ਆਪਸ ਵਿੱਚ ਲੜਾਉਣ ਦਾ ਯਤਨ ਕਰਦੇ ਆ। ਜਿਵੇਂ ਇੱਕ ਵੀਡੀਓ ਮੇਰੇ ਕੋਲ ਆਈ, ਮੈਨੂੰ ਭੇਜੀ ਗੁਰਸਿੱਖਾਂ ਨੇ। ਉੱਥੇ ਇੱਕ ਇੰਟਰਨੈਸ਼ਨਲ ਲੈਵਲ ਦਾ ਪ੍ਰਚਾਰਕ, ਜਿਹਦੀਆਂ ਸਿਰਫ ਤੇ ਸਿਰਫ ਇੱਕੋ ਗੱਲ ਤੇ ਮਸ਼ਹੂਰੀਆਂ ਨੇ ਵੀ ਉਹ ਕਿੱਲ ਕਿੱਲ ਕੇ ਬੋਲਦਾ ਹੈ, ਹੋਰ ਕੋਈ ਵੱਡੀ ਗੱਲ ਨਹੀਂ ਹੈ। ਉਹਨੂੰ ਖੁੱਲਾ ਚੈਲੰਜ ਦਿੱਤਾ ਸੀ ਵੀ ਤੂੰ ਜਿਹੜੀ ਸਟੇਜ ਤੇ ਮਰਜ਼ੀ ਜੋ ਮਰਜ਼ੀ ਬੋਲ ਲਾ ਤੇ ਟੀਵੀ ਚੈਨਲ ਦਾ ਪ੍ਰਬੰਧ ਅਸੀਂ ਕਰਾਂਗੇ, ਨਿਸ਼ਾਨੇ ਖਾਲਸਾ ਪਹੁੰਚ ਜਾ ਤੇ ਸਾਡੇ ਨਾਲ ਬਹਿ ਕੇ ਦਲੀਲ ਦੇ ਨਾਲ, ਤੱਥ ਦੇ ਨਾਲ ਵਿਚਾਰ ਕਰ ਲਾ, ਮਜਬੀ ਸਿੱਖਾਂ ਨੂੰ ਤੇ ਰਮਦਾਸੀ ਸਿੱਖਾਂ ਨੂੰ ਲੜਾਉਣ ਦਾ ਯਤਨ ਨਾ ਕਰ, ਦਲੀਲਾਂ ਨਾਲ, ਸਬੂਤਾਂ ਨਾਲ ਤੇਰਾ ਰੱਦ ਕਰਾਂਗੇ। ਅੱਜ ਮੈਂ ਇੱਕ ਥੋੜੀ ਜਿਹੀ ਗੱਲ ਦਾ ਸਬੂਤ ਤੇ ਦਲੀਲਾਂ ਦੇ ਕੇ ਉਹ ਜਿਹੜਾ ਵੀਰ ਸਿੰਘ ਲਖਾਰੀ ਆ, ਫਿਲਮਾਂ ਦੇ ਵਿੱਚ ਜਿਹੜੇ ਫਿਲਮਾਂ 'ਚ ਕੰਮ ਕਰਨ ਵਾਲੇ ਆ ਨਾ, ਇੱਕ ਗੱਲ ਯਾਦ ਰੱਖਿਓ, ਉਹ ਸਿਰਫ ਤੇ ਸਿਰਫ ਕਹਾਣੀ ਲਿਖ ਸਕਦੇ ਆ, ਉਹ ਇਤਿਹਾਸ ਨਹੀਂ ਰਚ ਸਕਦੇ। ਜਿਹੜੇ ਫਿਲਮਾਂ 'ਚ ਕੰਮ ਕਰਨ ਵਾਲੇ ਆ ਉਹ ਕੇਵਲ ਤੇ ਕੇਵਲ ਨੌਟੰਕੀ ਕਰ ਸਕਦੇ ਆ, ਐਕਟਿੰਗ ਕਰ ਸਕਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰੀਅਲ ਕੁਛ ਨਹੀਂ ਹੁੰਦਾ। ਵੀਰ ਸਿੰਘ ਇੱਕ ਲਖਾਰੀ ਆ, ਉਹਨੇ ਇੱਕ ਕੋਝੀ ਜਿਹੀ ਗੱਲ ਕਹੀ ਇੰਟਰਵਿਊ ਦੇ ਵਿੱਚ ਕਿ ਬੜ ਖਾਲਸਾ ਪਿੰਡ ਆ, ਇੱਥੇ ਇੱਕ ਕਿਸਾਨ ਆ ਤੇ ਭਾਈ ਸਾਹਿਬ ਕਿਹਾ ਉਹਨੇ, ਨਾਮ ਤੱਕ ਨਹੀਂ ਲਿਆ, ਭਾਈ ਸਾਹਿਬ ਸੀਸ ਲੈ ਕੇ ਆਏ ਤੇ ਫੌਜ ਮੰਗਰ ਲੱਗੀ ਹੈ ਤੇ ਬੜ ਖਾਲਸਾ ਪਿੰਡ ਵਿੱਚ ਰਾਤ ਕੱਟੀ ਆ। ਗੌਰ ਕਰਿਓ, ਧਿਆਨ ਦੇ ਨਾਲ ਦਲੀਲਾਂ ਨੂੰ ਸਮਝਿਓ। ਰਾਤ ਕੱਟੀ ਆ ਇਸ ਪਿੰਡ 'ਚ ਤੇ ਫੌਜ ਪਿੱਛੇ ਚੜੀ ਆਉਂਦੀ ਹੈ। ਉਸ ਕਿਸਾਨ ਨੇ ਆਖਿਆ, ਬਾਬਾ ਜੀ, ਪਿੰਡ ਵਾਲਿਆਂ ਨੂੰ ਆਖਿਆ ਵੀ ਆਪਾਂ ਨੂੰ ਗੁਰੂ ਸਾਹਿਬ ਦਾ ਸੀਸ ਆਨੰਦਪੁਰ ਸਾਹਿਬ ਪਹੁੰਚਾਉਣਾ, ਮੁਗਲਾਂ ਨੂੰ ਤੇ ਸੀਸ ਹੀ ਚਾਹੀਦਾ ਨਾ, ਮੇਰਾ ਸੀਸ ਕੱਟ ਕੇ ਰੱਖ ਦਿਓ, ਮੁਗਲਾਂ ਨੂੰ ਦੇ ਦਿਓ। ਕਹਿੰਦਾ ਵੀ ਉਹਦਾ ਸੀਸ ਕੱਟ ਦਿੱਤਾ ਗਿਆ ਤੇ ਮੁਗਲ ਲੈ ਕੇ ਵਾਪਸ ਮੁੜ ਗਏ। ਇਹ ਇੱਕ ਕਹਾਣੀ ਆ ਕਿ ਅਸਲੀਅਤ ਨਾ ਸਮਝ ਲਿਓ, ਬਾਅਦ ਦਲੀਲ ਇਸ ਨੂੰ ਖੰਡਨ ਕਰਾਂਗੇ। ਹੁਣ ਇਹ ਤੇ ਸਾਰਿਆਂ ਨੂੰ ਪਤਾ ਏ ਕਿ ਜਦੋਂ ਮੁਗਲਾਂ ਦਾ ਰਾਜ ਸੀ, ਸਿੱਖ ਹੋਣਾ ਇੱਕ ਕਾਨੂੰਨੀ ਜੁਰਮ ਸੀ। ਮੰਨਦੇ ਹੋ ਨਾ ਸਾਰੇ? ਸਿੱਖ ਹੋਣਾ ਇੱਕ ਕਾਨੂੰਨੀ ਜੁਰਮ ਸੀ ਤੇ ਪਿੰਡ ਦੇ ਵਿੱਚ ਸਿੱਖ ਦਾ ਰਹਿਣਾ ਬੜਾ ਮੁਸ਼ਕਲ ਸੀ, ਤੇ ਜੇ ਕੋਈ ਰਹਿੰਦਾ ਸੀ ਤੇ ਉਹਨੂੰ ਹਮੇਸ਼ਾ ਖਤਰਾ ਬਣਿਆ ਰਹਿੰਦਾ ਸੀ ਉਸ ਪਿੰਡ ਦਾ, ਕਿਉਂਕਿ ਖਾਲਸਾ ਕਾਬੂ ਨਹੀਂ ਸੀ ਆ ਰਿਹਾ।
ਮੈਨੂੰ ਇੱਕ ਫੋਨ ਆਇਆ, ਕਹਿਣ ਲੱਗਾ ਤੂੰ ਐਂ ਬੋਲ ਦਿੰਦਾ ਸਟੇਜ ਤੇ। ਮੈਂ ਕਿਹਾ ਗੱਲ ਸੁਣੋ, ਮੈਂ ਗ੍ਰੰਥ ਅੱਗੇ ਰੱਖ ਕੇ ਬੋਲਦਾ, ਜਿਹੜੇ ਗ੍ਰੰਥ ਨੂੰ ਤੁਸੀਂ ਮਾਨਤਾ ਦਿੰਦੇ ਹੋ ਉਸ ਗ੍ਰੰਥ ਦੇ ਵਿੱਚੋਂ ਗੱਲ ਕਰੋ, ਝੂਠੀ ਕਰਦੇ ਹੋ ਦਲੀਲ ਨੂੰ। ਹੁਣ ਉਹਨੇ ਇਹ ਗੱਲ ਕਹੀ ਆ ਵੀ ਉਹਦਾ ਸਿਰ ਵੱਢ ਦਿੱਤਾ ਗਿਆ, ਹਕੂਮਤ ਲੈ ਕੇ ਮੁੜ ਗਈ, ਤਾਂ ਬਾਬਾ ਜੀ ਅੱਗੇ ਪਹੁੰਚ ਗਏ ਸੀਸ ਲੈ ਕੇ। ਤੇ ਉਹਨਾਂ ਸਮਿਆਂ ਦੇ ਵਿੱਚ ਫੌਜ ਜਿਹੜੀ ਸੀ, ਮੁਗਲੀਆ ਸਰਕਾਰ ਜਿਹੜੀ ਸੀ, ਸਿੱਖਾਂ ਦੇ ਉੱਤੇ ਬਾਜ ਵਾਂਗੂ ਨਜ਼ਰ ਰੱਖਦੀ ਸੀ, ਉਹਨਾਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖਦੀ ਸੀ। ਜੇ ਕੋਈ ਸਿੱਖ ਪਿੰਡ ਵਿੱਚ ਰਹਿੰਦਾ ਸੀ, ਉਹ ਕੀ ਖਾਂਦਾ, ਕੀ ਪੀਂਦਾ, ਕਦੋਂ ਸੌਂਦਾ, ਕਿੱਥੇ ਸੌਂਦਾ, ਇਹ ਸਾਰੀ ਸਟੋਰੀ ਰੱਖਦੇ ਸੀ ਉਹ। ਤੇ ਪਿੰਡ ਦਾ ਚੌਧਰੀ ਉਹਨੂੰ ਬਣਾਇਆ ਜਾਂਦਾ ਸੀ ਜਾਂ ਤੇ ਮੁਗਲਾਂ ਦਾ ਝੋਲੀ ਚੱਕ ਹੋਵੇ, ਨੰਬਰਦਾਰ ਜਿਹਨੂੰ ਕਹਿੰਦੇ ਆ, ਜਾਂ ਤੇ ਮੁਗਲਾਂ ਦਾ ਝੋਲੀ ਚੁੱਕ ਹੋਵੇ, ਮੁਖਬਰ ਹੋਵੇ, ਤੇ ਜਾਂ ਫਿਰ ਮੁਗਲਾਂ ਦਾ ਬੰਦਾ ਹੋਵੇ, ਉਹਨੂੰ ਪਿੰਡ ਦਾ ਚੌਕੀਦਾਰ, ਪਿੰਡ ਦਾ ਨੰਬਰਦਾਰ, ਪਿੰਡ ਦਾ ਚੌਧਰੀ ਬਣਾਇਆ ਜਾਂਦਾ ਸੀ। ਤੇ ਕੀ ਉਹ ਜਿਹੜਾ ਵੱਡ ਖਾਲਸਾ ਪਿੰਡ ਦਾ ਬੰਦਾ ਸੀ, ਉਹਨੂੰ ਪਿੰਡ ਦਾ ਨੰਬਰਦਾਰ ਨਹੀਂ ਸੀ ਜਾਣਦਾ? ਉਹਨੂੰ ਪਿੰਡ ਦਾ ਚੌਕੀਦਾਰ ਨਹੀਂ ਸੀ ਜਾਣਦਾ? ਉਹਨੂੰ ਪਿੰਡ ਦਾ ਚੌਧਰੀ ਨਹੀਂ ਸੀ ਜਾਣਦਾ ਵੀ ਇਹ ਤਾਂ ਸਾਡੇ ਪਿੰਡ ਦਾ ਏ? ਕਿ ਐਵੇਂ ਹੀ ਐਡੀ ਬੇਵਕੂਫ ਹਕੂਮਤ ਸੀ ਜਿਹੜੀ ਉਸ ਵਕਤ ਏਸ਼ੀਆ ਦੇ ਵਿੱਚ ਪਾਵਰਫੁਲ ਸੀ, ਏਸ਼ੀਆ 'ਚ ਵੀ ਉਹਨਾਂ ਨੇ ਸੀਸ ਵੇਖਿਆ ਤੇ ਇਹ ਨਹੀਂ ਵੇਖਿਆ ਵੀ ਕਿਹਦਾ, ਤੇ ਚੁੱਕ ਕੇ ਲੈ ਗਏ। ਉੱਥੇ ਸ਼ਨਾਖਤ ਨਾ ਹੋਈ, ਉੱਥੇ ਪੁੱਛਿਆ ਨਾ ਗਿਆ ਚੌਧਰੀ ਨੂੰ ਸੱਦ ਕੇ ਵੀ ਇਹ ਗੁਰੂ ਤੇਗ ਬਹਾਦਰ ਦਾ ਸੀਸ ਆ। ਜਿਹੜਾ ਕਿਸਾਨ ਸੀ ਉਹਦੀ ਹਾਲਤ ਜ਼ਿਆਦਾ ਦੂਰ ਨਾ ਜਾਓ, ਉੱਨੀ ਸੌ ਤੇ ਤੀਹ ਤੋਂ ਪਿਛਲੀਆਂ ਪੁਰਾਣੀਆਂ ਫਿਲਮਾਂ ਵੇਖ ਲਓ, ਉਹ ਕਿਸਾਨ ਦੀ ਹਾਲਤ ਬਿਆਨ ਕਰਦੀਆਂ ਨੇ। ਤੇ ਮੁਗਲਾਂ ਦੇ ਸਮੇਂ ਤੇ ਕਿਸਾਨ ਦੀ ਹਾਲਤ ਕਿਹੋ ਜਿਹੀ ਸੀ ਉਹ ਤੇ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਤੇ ਜਿਹੜਾ ਗੁਰੂ ਤੇਗ ਬਹਾਦਰ ਵਰਗਾ ਤਿਆਰ ਬਰ ਤਿਆਰ ਸਿੱਖ ਸੀ, ਉਹਨੂੰ ਜਰਾ ਦੱਸ ਦਿਓ ਵੀ ਕਿਸੇ ਨੂੰ ਮਨ ਵਿੱਚ ਯਕੀਨ ਆਉਂਦਾ ਵੀ ਉਹਨੂੰ ਪਿੰਡ ਦੇ ਵਿੱਚ ਕੋਈ ਰਹਿਣ ਦਿੰਦਾ ਸੀ? ਪਿੰਡ 'ਚ ਉਹ ਰਹਿ ਸਕਦਾ ਸੀ ਜਿਹਦਾ ਸੀਸ ਕੱਟ ਕੇ ਉੱਥੇ ਰੱਖਿਆ ਜਾਵੇ? ਇਹ ਬੇਤੁਕੀਆਂ ਜਿਹੜੀਆਂ ਗੱਲਾਂ ਨੇ, ਇਹ ਕੇਵਲ ਤੇ ਕੇਵਲ ਤੁਹਾਨੂੰ ਉਲਝਾਉਣ ਵਾਸਤੇ ਕੀਤੀਆਂ ਜਾਂਦੀਆਂ। ਕਿਉਂ? ਕਿਉਂਕਿ ਜਿਵੇਂ ਜਿਵੇਂ ਜਿੰਨਾ ਮਰਜ਼ੀ ਅੱਗ ਨੂੰ ਕੱਖਾਂ ਥੱਲੇ ਨੱਪ ਲਈਏ, ਭੁਲੇਖਾ ਤੇ ਜ਼ਰੂਰ ਪੈ ਜਾਂਦਾ, ਇੱਕ ਭਰਮ ਤੇ ਜ਼ਰੂਰ ਪੈਦਾ ਹੋ ਜਾਂਦਾ ਵੀ ਅੱਗ ਬੁਝ ਗਈ ਆ, ਪਰ ਉਹ ਅੱਗ ਬੁਝੀ ਨਹੀਂ, ਬਲਕਿ ਉਹ ਦੂਣੀ ਚੌਣੀ ਭਾਂਬੜ ਹੋ ਕੇ ਮੱਚਦੀ ਹੈ।
ਸਾਧ ਸੰਗਤ ਜੀ, ਜਥਿਆਂ ਦੇ ਵਿੱਚ ਪੰਜਵਾਂ ਜਥਾ ਸੀ, ਪਰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨਹੀਂ, ਜਦੋਂ ਗੁਰੂ ਹਰਗੋਬਿੰਦ ਸਾਹਿਬ ਤੋਂ ਇਤਿਹਾਸ ਚੱਲਦਾ ਏ ਜੰਗਾਂ ਯੁੱਧਾਂ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀਆਂ ਜੰਗਾਂ ਦੇ ਵਿੱਚ ਪਹਿਲੀ ਜੰਗ ਜਿਹੜੀ ਹੋਈ ਉਹ ਹਰਗੋਬਿੰਦਪੁਰੇ ਆਪਣੇ ਲੋਹਗੜ੍ਹ ਦੇ ਕਿਲ੍ਹੇ ਵਿੱਚ ਅੰਮ੍ਰਿਤਸਰ ਸ਼ਹਿਰ ਵਿੱਚ ਹੋਈ। ਉਸ ਦਾ ਜਿਹੜਾ ਸ਼੍ਰੋਮਣੀ ਜਰਨੈਲ ਸੀ ਭਾਈ ਜੱਟੂ, ਹੁਣ ਇਹਨੂੰ ਕਈ ਵਾਰੀ ਜੱਟੂ ਤੋਂ ਹੀ ਜੱਟ ਬਣਾ ਦਿੱਤਾ। ਉਹ ਭਾਈ ਜੱਟੂ ਜਿਹੜਾ ਸੀ ਉਹ ਅਫਗਾਨਿਸਤਾਨ ਦੇ ਵਿੱਚ ਰਹਿਣ ਵਾਲਾ ਹੈ, ਭਾਰਤ ਦਾ ਸੀ। ਅਫਗਾਨਿਸਤਾਨ ਦੇ ਵਿੱਚ ਚੀਫ ਐਂਡ ਕਮਾਂਡ ਸੀ ਉਸ ਵੇਲੇ ਉਥੋਂ ਦੀ ਹਕੂਮਤ ਦਾ। ਨੌਕਰੀ ਛੱਡ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਿੱਖ ਹੋਇਆ ਸੀ ਭਾਈ ਜੱਟੂ। ਉਸ ਤੋਂ ਬਾਅਦ ਭਾਈ ਭਿੱਖਾ, ਇਹ ਸ਼੍ਰੋਮਣੀ ਜਰਨੈਲ ਹੋ ਕੇ ਲੜੇ ਨੇ ਚਾਰੇ ਜੰਗਾਂ 'ਚ। ਆਪਾਂ ਵਿਸਥਾਰ ਵਿੱਚ ਜਾਵਾਂਗੇ ਤੇ ਸਮਾਂ ਨਹੀਂ ਹੈਗਾ, ਥੋੜੀਆਂ ਮੋਟੀਆਂ ਮੋਟੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ, ਕਥਾ ਨਹੀਂ ਗੀ ਇਹ ਕੋਈ, ਤੇ ਆਪਾਂ ਤੇ ਵਿਚਾਰ ਆਪਸ ਵਿੱਚ ਕਰਦੇ ਪਏ। ਪਹਿਲਾ ਜਰਨੈਲ ਜੇ ਜੰਗੀ ਬਣਿਆ ਰੰਗਰੇਟਾ, ਸੱਤਾ ਤੇ ਬਲਵੰਡਾ। ਹੁਣੇ ਹੀ ਰਣੀਕੇ ਸਾਹਿਬ ਇੱਕ ਗੱਲ ਬੜੀ ਕੀਮਤੀ ਆਪਾਂ ਨੂੰ ਦੱਸ ਕੇ ਗਏ ਨੇ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਉਹਨਾਂ ਨੇ ਤੇ ਦੋ ਸੌ ਚਾਲੀ ਸਾਲ ਦੀ ਗੱਲ ਕੀਤੀ, ਮੈਂ ਅੱਜ ਤੱਕ ਦੀ ਗੱਲ ਕਰਦਾ। ਦੋ ਸੌ ਚਾਲੀ ਸਾਲ ਨਹੀਂ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਸਾਡਾ ਗੁਰੂ ਨਾਲ ਕੋਈ ਰੋਸ ਨਹੀਂ ਆਇਆ। ਭਾਵੇਂ ਅਸੀਂ ਫਕੀਰਾਂ ਵਾਂਗੂ, ਭਾਵੇਂ ਅਸੀਂ ਬਿਲਕੁਲ ਗਰੀਬੀ ਦੀ ਰੇਖਾ ਤੋਂ ਵੀ ਥੱਲੇ ਜੀ ਰਹੇ ਹਾਂ, ਤਾਂ ਵੀ ਕਦੀ ਗੁਰੂ ਨੂੰ ਪਿੱਠ ਨਹੀਂ ਵਿਖਾਈ ਮਜਬੀ ਸਿੱਖ ਨੇ। ਜਿਹੜੇ ਮਜਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਆ, ਅੱਜ ਵੀ ਸ਼ੁਕਰਾਨਾ ਹੀ ਕਰਦੇ ਆ, ਕੁਝ ਨਹੀਂ ਮੰਗਦੇ ਉਹਦੇ ਤੋਂ। ਸੱਤਾ ਤੇ ਬਲਵੰਡਾ ਪ੍ਰਿਥੀ ਬਾਬਾ ਜਿਹੜਾ ਪ੍ਰਿਥੀ ਚੰਦ ਸੀ ਉਹਦੇ ਪ੍ਰਭਾਵ ਥੱਲੇ ਆ ਗਏ। ਮਸੰਦਾਂ ਨੇ ਕਿਹਾ ਗੁਰੂ ਤੇ ਤੁਸੀਂ ਬਣਾਉਂਦੇ ਜੇ, ਜਿਹਦੇ ਅੱਗੇ ਕੀਰਤਨ ਕਰੋਗੇ ਉਹਨੂੰ ਗੁਰੂ ਬਣਾ ਦਿੱਤਾ ਜਾਵੇਗਾ, ਤੁਹਾਨੂੰ ਦੁੱਗਣੀ ਮਾਇਆ ਦੇਵੇਗਾ, ਦੁੱਗਣਾ ਸਨਮਾਨ ਦੇਵੇਗਾ, ਹਕੂਮਤ ਨਾਲ ਗੱਠ ਜੋੜਿਆ ਪ੍ਰਿਥੀ ਚੰਦ ਦਾ, ਤੁਸੀਂ ਉਹਦੇ ਅੱਗੇ ਕੀਰਤਨ ਕਰਿਆ ਕਰੋ। ਗੁਰੂ ਤੋਂ ਬੇਮੁਖ ਹੋ ਗਏ, ਕੀਰਤਨ ਛੱਡ ਗਏ। ਤੇ ਜਿਹੜੇ ਪਹਿਲੇ ਦੋ ਰਾਗੀ ਜਥੇ ਬੈਠੇ ਸੀ ਉਹ ਰੰਗਰੇਟੇ ਗੁਰੂ ਕੇ ਬੈਠੇ ਸੀ, ਜਿਹੜੇ ਗੁਰੂ ਅਰਜਨ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਹੋਂ ਫੜ ਕੇ ਬਿਠਾਏ ਸੀ, ਕਹਿੰਦੇ ਕੀਰਤਨ ਕਰੋ। ਹੁਣ ਇੱਥੇ ਪਤਾ ਕਈਆਂ ਇਤਿਹਾਸਕਾਰਾਂ ਲਿਖਿਆ, ਕਹਿੰਦੇ ਜੀ ਦੋ ਸਿੱਖਾਂ ਨੂੰ ਫੜ ਕੇ ਬਹਾਤਾ ਗੁਰੂ ਸਾਹਿਬ ਜੀ ਨੇ। ਗੁਰੂ ਸਾਹਿਬ ਜੀ ਇਹੋ ਜਿਹੇ ਤਮਾਸ਼ੇ ਕਰਨ ਨਹੀਂ ਸੀ ਆਏ। ਗੁਰੂ ਦੇ ਦਰਬਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਇਹ ਨਹੀਂ ਵੀ ਬਾਹੋਂ ਫੜ ਕੇ ਬਹਾਤਾ ਜੀ ਗਵਾਰ ਨੂੰ ਕਿਸੇ ਨੂੰ, ਨਹੀਂ। ਇਹ ਕੌਮ ਵਿਦਵਾਨਾਂ ਦੀ ਸੀ, ਇਹ ਕੌਮ ਸੂਰਬੀਰਾਂ ਦੀ ਸੀ। ਉਹ ਗੰਧਰਵ ਸਨ, ਉਹ ਕੀਰਤਨ ਦੇ ਰਸੀਏ ਸਨ, ਉਹ ਰਾਗਾਂ ਦੇ ਧਣੀ ਸਨ।
ਉਸੇ ਹੀ ਖਾਨਦਾਨ ਦੇ ਵਿੱਚੋਂ ਭਾਈ ਕਲਿਆਣੇ ਦੀ ਧਰਮਸ਼ਾਲਾ ਜਿਹੜੀ ਦਿਲ ਵਾਲੀ ਗਲੀ, ਦਿਲ ਵਾਲੀ। ਮੈਂ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹ ਰਿਹਾ, ਗੁਰੂ ਸਾਹਿਬ ਜੀ ਨੇ ਇੱਕ ਬੜੀ ਸੋਹਣੀ ਗੱਲ ਕਹੀ, ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੇਂ ਚਲਤ ਹੈ। ਉਹ ਜਿਹੜੀ ਦਿਲ ਵਾਲੀ ਕਿਹਾ ਨਾ ਸਤਿਗੁਰਾਂ ਨੇ, ਉਹ ਦਿੱਲੀ ਦੇ ਵਿੱਚ ਦਿਲ ਵਾਲੀ ਇੱਕ ਗਲੀ ਹੈ ਤੇ ਉਸ ਗਲੀ ਦੇ ਵਿੱਚ ਭਾਈ ਕਲਿਆਣ ਜੀ ਦੀ ਧਰਮਸ਼ਾਲ ਆ ਤੇ ਉਸ ਗਲੀ ਦੇ ਵਿੱਚ ਰੰਗਰੇਟੇ ਗੁਰੂ ਕੇ ਬੇਟੇ ਰਹਿੰਦੇ ਆ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਦਿੱਲੀ ਕੇ ਦਿਲ ਵਾਲੀ ਤੇਰੀ ਆਗਿਆ ਮੈਂ ਚਲਤ ਹੈ, ਉਹ ਤੇਰੀ ਆਗਿਆ ਤੋਂ ਬਾਹਰ ਨਹੀਂ ਜਾਂਦੇ। ਗੁਰੂ ਸਾਹਿਬ ਜੀ ਨੂੰ ਮਾਣ ਸੀ, ਫਕਰ ਸੀ ਸਾਡੇ ਤੇ। ਐ ਗੁਰੂ ਦੇ ਪਿਆਰਿਓ, ਰਾਗੀਆਂ ਦੀ ਡਿਊਟੀ ਵਿੱਚ ਤੁਸੀਂ ਪਹਿਲੇ ਰਾਗੀ ਹੋ ਗੁਰੂ ਘਰ ਦੇ, ਜੰਗੀ ਜਰਨੈਲਾਂ ਦੀ ਡਿਊਟੀ ਵਿੱਚ ਤੁਸੀਂ ਪਹਿਲੇ ਜਰਨੈਲ ਹੋ ਗੁਰੂ ਘਰ ਦੇ। ਫਿਰ ਜਦੋਂ ਨਿਸ਼ਾਨਚੀ ਬਣਾਏ, ਫੌਜ ਦੀ ਤਰਤੀਬ ਦਿੱਤੀ ਦਸਵੇਂ ਪਾਤਸ਼ਾਹ ਨੇ, ਤੇ ਸ਼੍ਰੋਮਣੀ ਜਰਨੈਲ ਚੀਫ ਐਂਡ ਕਮਾਂਡ ਤੇ ਨਗਾਰਚੀ ਸਲਾਹਕਾਰ ਧੰਨ ਧੰਨ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਲਗਾਇਆ ਗਿਆ। ਤੇ ਉਸੇ ਹੀ ਫੌਜ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਫੌਜ ਦਾ ਪਹਿਲਾ ਜਿਹੜਾ ਨਿਸ਼ਾਨਚੀ ਸੀ ਉਹ ਭਾਈ ਸਾਹਿਬ ਭਾਈ ਮਾਨ ਸਿੰਘ ਨੂੰ ਲਗਾਇਆ ਗਿਆ, ਜਿਹੜਾ ਭਾਈ ਮਾਨ ਸਿੰਘ ਚਮਕੌਰ ਦੀ ਗੜੀ ਚੋਂ ਗੁਰੂ ਸਾਹਿਬ ਦੇ ਨਾਲ ਨਿਕਲੇ ਸੀ, ਉਹਨਾਂ ਨੂੰ ਨਿਸ਼ਾਨਚੀ ਲਗਾਇਆ ਗਿਆ। ਤੇ ਗੁਰੂ ਪਿਆਰਿਓ, ਇੱਕ ਦਿਨ ਇੱਕ ਨਗਰ ਨੂੰ ਸੋਧਣ ਵਾਸਤੇ ਬਾਬਾ ਅਜੀਤ ਸਿੰਘ ਤੇ ਬਾਬਾ ਸੰਗਤ ਸਿੰਘ ਦੀ ਕਮਾਂਡ ਹੇਠ ਸੌ ਕੁ ਸਿੰਘ ਦਾ ਜਥਾ ਗੁਰੂ ਗੋਬਿੰਦ ਸਿੰਘ ਦਾ ਹੁਕਮ ਪਾ ਕੇ ਤੇ ਉਸ ਨਗਰ ਨੂੰ ਸੋਧਣ ਵਾਸਤੇ ਗਿਆ ਏ। ਜਦੋਂ ਉਸ ਨਗਰ ਨੂੰ ਸੋਧਾ ਲਾਉਣ ਗਿਆ ਤੇ ਰਸਤੇ ਦੇ ਵਿੱਚ ਆਪਾਂ ਹੁਣ ਵੀ ਨਿਹੰਗ ਸਿੰਘਾਂ ਨੂੰ ਚੱਲਦਿਆਂ ਵੇਖਦੇ ਚਾਲੇ ਪਾਉਂਦੇ ਆ, ਨਗਾਰਚੀ ਤੇ ਨਿਸ਼ਾਨਚੀ ਇਹ ਪੂਰੇ ਦਲ ਦੇ ਵਿੱਚ ਚੋਟੀ ਦੇ ਘੋੜੇ ਹੁੰਦੇ ਆ ਜਿਹੜੇ ਪੈਲਾਂ ਪਾਉਂਦੇ ਜਾਂਦੇ ਨੱਚਦੇ ਰੇਬੀਆ ਚਾਲ ਵਿੱਚ, ਇਹ ਦਲ ਤੋਂ ਅੱਗੇ ਲੰਘ ਜਾਂਦੇ ਆ। ਘੋੜਿਆਂ ਨੂੰ ਨਚਾਉਂਦੇ ਹੋਏ ਖੇਡਦੇ ਹੋਏ ਭਾਈ ਮਾਨ ਸਿੰਘ ਜੀ ਕਾਫੀ ਅੱਗੇ ਲੰਘ ਗਏ ਨੇ, ਕਾਫੀ ਅੱਗੇ ਲੰਘ ਗਏ ਤੇ ਉਧਰ ਬਿਲਾਸਪੁਰ ਦਾ ਰਾਜਾ ਭੀਮ ਚੰਦ ਦਾ ਪੁੱਤਰ ਅਜਮੇਰ ਚੰਦ ਦੋ ਕੁ ਸੌ ਫੌਜ ਦੇ ਨਾਲ ਸ਼ਿਕਾਰ ਖੇਡਦਾ ਪਿਆ। ਕੱਲਾ ਸਿੱਖ ਨਜ਼ਰ ਆਇਆ, ਘੇਰਾ ਪਾ ਲਿਆ। ਕਹਿਣ ਲੱਗਾ, ਉਹ ਸਿੱਖੜਿਆ, ਨਿਸ਼ਾਨ ਸਾਹਿਬ ਸੁੱਟ ਦੇ, ਤੂੰ ਘੇਰੇ ਵਿੱਚ ਆ ਗਿਆ। ਭਾਈ ਮਾਨ ਸਿੰਘ ਜੀ ਕਹਿਣ ਲੱਗੇ, ਉਹ ਜਿੰਦ ਜਦੋਂ ਤੱਕ ਇਹਨਾਂ ਹੱਥਾਂ 'ਚ ਤਾਕਤ ਆ, ਜਾਨ ਆ, ਇਹ ਨਿਸ਼ਾਨ ਨਹੀਂ ਡਿੱਗੇਗਾ।
ਕਹਿੰਦਾ ਨਿਸ਼ਾਨ ਨਹੀਂ ਡਿੱਗੂਗਾ। ਤੇ ਵਿਅੰਗ ਦੇ ਵਿੱਚ, ਮਸ਼ਕਰੀ ਦੇ ਵਿੱਚ ਅਜਮੇਰ ਚਾਰ ਕਹਿੰਦਾ ਫਿਰ ਠੀਕ ਆ, ਤੇਰੇ ਹੱਥ ਵੱਢ ਦੇਨੇ ਆ, ਫੇਰ ਤੇ ਡਿੱਗੇਗਾ। ਕਹਿਣ ਲੱਗਾ ਮੈਂ ਪੈਰਾਂ ਨਾਲ ਫੜ ਲਾਂਗਾ, ਨਿਸ਼ਾਨ ਨਹੀਂ ਡਿੱਗੇਗਾ। ਕਹਿਣ ਲੱਗਾ ਤੇਰੇ ਪੈਰ ਵੀ ਵੱਢ ਦਿਆਂਗੇ, ਫੇਰ ਡਿੱਗੇਗਾ। ਕਹਿੰਦਾ ਮੇਰਾ ਮੂੰਹ ਹੈਗਾ ਏ, ਮੂੰਹ ਵਿੱਚ ਫੜ ਲਵਾਂਗਾ, ਨਿਸ਼ਾਨ ਨਹੀਂ ਡਿੱਗਣ ਦਿਆਂਗਾ। ਕਹਿੰਦਾ ਤੇਰੀ ਧੌਣ ਹੀ ਵੱਢ ਦਿਆਂਗੇ, ਫੇਰ ਡਿੱਗੇਗਾ, ਫੇਰ ਕੀ ਕਰੇਗਾ? ਕਹਿੰਦਾ ਫਿਰ ਜਿਹਦਾ ਨਿਸ਼ਾਨ ਹੈ ਉਹ ਜਾਣੇ। ਇਹ ਕਿਉਂ ਕਿਹਾ? ਕਿਉਂਕਿ ਜਦ ਤੱਕ ਆਖਰੀ ਸਵਾਸ ਹੈ ਤਦ ਤੱਕ ਤੇਰਾ ਨਿਸ਼ਾਨ ਨਹੀਂ ਡਿੱਗੇਗਾ। ਇਹ ਗੁਰੂ ਦਾ ਸਿੱਖਾਂ ਦਾ ਜਿਹੜਾ ਮੁਕਤਸਰ ਦਾ ਨਾ ਸਮਾਂ ਥੋੜਾ ਏ, ਖੁੱਲਾ ਸਮਾਂ ਮਿਲੇਗਾ ਤੇ ਖੋਲ ਕੇ ਵਿਚਾਰਾ ਕਰਾਂਗੇ। ਮੁਕਤਸਰ ਦਾ ਸ਼ਹਿਰ ਜਿਹੜਾ, ਉਥੋਂ ਦਾ ਭਾਈ ਉਥੋਂ ਦਾ ਭਾਈ ਲੰਗਰ ਸਿੰਘ ਨੂੰ ਮਹੰਤ ਥਾਪਿਆ ਸੀ ਗੁਰੂ ਗੋਬਿੰਦ ਸਿੰਘ ਨੇ। ਪਹਿਲਾ ਮਾਘੀ ਦਾ ਮੇਲਾ ਜਿਹੜਾ ਲਾਇਆ ਸੀ ਭਾਈ ਲੰਗਰ ਸਿੰਘ ਨੇ ਲਾਇਆ ਸੀ। ਪਹਿਲੀ ਜੰਗ ਦੇ ਵਿੱਚ ਖੁਰਚਨੇ ਨਾਲ ਲੜਿਆ ਸੀ, ਉਹਨੂੰ ਇੱਕ ਹਲਵਾਈ ਕਹਿ ਕੇ ਹੀ ਛੱਡ ਦਿੱਤਾ ਵੀ ਇੱਕ ਹਲਵਾਈ ਲੜਿਆ ਸੀ, ਇੱਕ ਹਲਵਾਈ ਲੜਿਆ ਸੀ। ਉਹ ਲਾਂਗਰੀ ਸੀ ਗੁਰੂ ਘਰ ਦਾ, ਜੋ ਖੰਡੇ ਬਾਟੇ ਦੀ ਪੌਲ ਛਕੀ ਤੇ ਲੰਗਰ ਸਿੰਘ ਕਹਿਣ ਲੱਗ ਪਏ ਉਹਨੂੰ। ਉਹ ਲੰਗਰ ਸਿੰਘ ਮੁਕਤਸਰ ਦਾ ਪਹਿਲਾ ਮਹੰਤ ਆ ਤੇ ਪਹਿਲਾ ਮੇਲਾ ਮਾਘੀ ਦਾ ਉਹ ਲਾਉਣ ਵਾਲਾ। ਉਹਦਾ ਮੁਕਤਸਰ ਨਾਮ ਵੀ ਉਸ ਲੰਗਰ ਸਿੰਘ ਨੇ ਰੱਖਿਆ। ਕਿਉਂ ਰੱਖਿਆ? ਕਿ ਉੱਥੇ ਵੀ ਰੰਗਰੇਟੇ ਲੜੇ ਸੀ। ਧੰਨ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਫੌਜ ਨੂੰ ਜਿਹੜੇ ਆਪਾ ਵਾਰਨ ਨੂੰ ਤਿਆਰ ਹੁੰਦੇ ਸੀ, ਜਿਨ੍ਹਾਂ ਨੂੰ ਘਰ ਘਾਟ ਦੀ ਕੋਈ ਟੈਨਸ਼ਨ ਨਹੀਂ ਸੀ ਹੁੰਦੀ, ਉਹਨੂੰ ਮੁਕਤਾ ਫੌਜ ਕਿਹਾ ਜਾਂਦਾ ਸੀਗਾ ਤੇ ਉਹ ਹੁੰਦੇ ਸੀ ਰੰਗਰੇਟੇ। ਤੇ ਜਦੋਂ ਦਿੱਲੀੋਂ ਸੀਸ ਲਿਆਂਦਾ ਤੇ ਜੋ ਗੁਰੂ ਸਾਹਿਬ ਜੀ ਦੇ ਗਲ ਨਾਲ ਲਾਉਣ ਨਾਲ ਉਹ ਸ਼ਬਦ ਜਿਹੜਾ ਨਿੰਦਣਯੋਗ ਸੀ ਬ੍ਰਾਹਮਣਾਂ ਨੇ ਦਿੱਤਾ, ਉਹ ਇੱਕ ਸਤਿਕਾਰਯੋਗ ਬਣ ਗਿਆ। ਮੇਰੇ ਕੋਲ ਰਿਕਾਰਡਿੰਗ ਪਈ ਹੈ, ਇੱਥੋਂ ਦੇ ਵਲਟੋਹੇ ਦੇ ਦੋ ਬੰਦੇ ਧਮਕੀਆਂ ਦਿੰਦੇ, ਕਹਿੰਦੇ ਉਹ ਤੁਸੀਂ ਕੂੜ ਤੂਫਾਨ ਤੋਲੀ ਜਾਂਦੇ ਹੋ, ਉਹ ਤੇ ਰੰਗ 'ਚ ਰੱਤਾ ਸੀ ਤਾਂ ਉਹਨੂੰ ਕਿਹਾ ਸੀ ਵੀ ਰੰਗ ਰੱਤਾ ਗੁਰੂ ਕਾ ਬੇਟਾ। ਮੈਂ ਕਿਹਾ ਠੀਕ ਆ, ਮੈਂ ਤੁਹਾਡੇ ਨਾਲ ਸਹਿਮਤ ਆ, ਰਿਕਾਰਡਿੰਗ ਆ ਮੇਰੇ ਕੋਲ ਪਈ ਹੋਈ। ਮੈਂ ਕਿਹਾ ਜੀ ਸਿੰਘ ਸਾਹਿਬ ਮੈਂ ਤੁਹਾਡੇ ਨਾਲ ਸਹਿਮਤ ਆ। ਫਿਰ ਇੱਕ ਵਾਰੀ ਆਪਣੇ ਮੁਬਾਰਕ ਮੁਖ ਦੇ ਵਿੱਚੋਂ ਕਹਿ ਦਿਓ ਬਾਬਾ ਬਿਧੀ ਚੰਦ ਜੀ ਰੰਗਰੇਟਾ ਗੁਰੂ ਕਾ ਬੇਟਾ। ਅੱਗ ਬਬੂਲਾ ਹੋ ਗਿਆ। ਕਿਉਂ? ਉਹ ਤੇ ਜੱਟ ਸਿੱਖ ਆ। ਮੈਂ ਕਿਹਾ ਫਿਰ ਉਹ ਬੇਰੰਗ ਹੀ ਆ ਨਾ, ਉਹ ਬਦਰੰਗ ਹੀ ਰਹਿ ਗਿਆ ਨਾ, ਫਿਰ ਰੰਗ 'ਚ ਤੇ ਫਿਰ ਰੱਤਿਆਂ ਨਾ ਹੋਇਆ ਉਹ। ਜੇ ਤੁਸੀਂ ਇੱਧਰ ਨੂੰ ਆਉਂਦੇ, ਜਿੱਧਰ ਨੂੰ ਦੌੜੋਗੇ ਵਾਹਣ ਇੱਕੋ ਜਿਹਾ ਹੀ ਆ, ਜਿੱਧਰ ਨੂੰ ਦੌੜੋਗੇ। ਇਹ ਇਸ ਤਰ੍ਹਾਂ ਗੱਲ ਹੁਣ ਬਣਨੀ ਨਹੀਂ। ਉਹ ਭਾਈ ਮਾਨ ਸਿੰਘ, ਬਸ ਮੈਂ ਦੋ ਕੀ ਮਿੰਟ ਲੈਣੇ ਆ, ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ। ਉਹ ਭਾਈ ਮਾਨ ਸਿੰਘ ਜਿਹੜਾ ਜਦੋਂ ਇਹ ਗੱਲ ਕਹੀ, ਕਹਿੰਦੇ ਸਾਵਧਾਨ ਹੋ ਜਾ, ਤਮਾਸ਼ਾ ਵੇਖਣ ਵਾਸਤੇ ਗੁਰੂ ਪਿਆਰਿਓ, ਲਾਈਵ ਚੱਲਦਾ ਪਿਆ। ਮੈਂ ਬਾਬਾ ਬਿਧੀ ਚੰਦ ਨੂੰ ਬੇਦਰੰਗ ਬੇਦਰੰਗ ਨਹੀਂ ਜੇ ਕਿਹਾ। ਮੈਨੂੰ ਅੱਗੇ ਵੀ ਇਹਨਾਂ ਨੇ ਕਿਹਾ, ਧਮਕੀ ਦਿੱਤੀ, ਕਹਿੰਦੇ ਤੂੰ ਚੋਰ ਕਿਹਾ। ਮੈਂ ਕਿਹਾ ਜਿਹਨੇ ਚੋਰ ਕਿਹਾ ਉਹਨੂੰ ਤਾਂ ਤੁਸੀਂ ਪੁਰਸਕਾਰ ਦਿੱਤੇ ਆ, ਜਿਹਨੇ ਬਾਬਾ ਬਿਧੀ ਚੰਦ ਨੂੰ ਡਾਕੂ ਕਿਹਾ ਉਹਦੇ ਉਹਨੂੰ ਤੁਸੀਂ ਸਨਮਾਨ ਦਿੰਦੇ ਜੇ। ਉਹਦਾ ਤਾਂ ਘਰ ਹੀ ਤੁਹਾਡੇ ਤੋਂ ਚੱਲਦਾ ਹੁੰਦਾ ਸੀ। ਜਾ ਕੇ ਪੁੱਛੋ ਜੋਗਾ ਸਿੰਘ ਨੂੰ, ਮੈਂ ਤਾਂ ਉਹਦੀ ਕਿਤਾਬ ਪੜ੍ਹੀ ਆ, ਮੈਂ ਥੋੜੀ ਚੋਰ ਕਿਹਾ ਹੈ। ਜਿਹਨੇ ਕਿਹਾ ਉਹਨੂੰ ਪੁੱਛੋ। ਫਿਰ ਮੇਰਾ ਖਹਿੜਾ ਛੱਡਿਆ ਸੀ ਉਹਨਾਂ ਨੇ। ਮੈਂ ਕਿਹਾ ਜੋਗਾ ਸਿੰਘ ਜੋਗੀ ਨੇ ਲਿਖਿਆ ਏ, ਮੈਂ ਤਾਂ ਕਿਤਾਬ ਪੜ੍ਹੀ ਆ ਉਹਦੀ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜੇ ਰੰਗ ਰੱਤਾ ਬਾਬਾ ਜੀਵਨ ਸਿੰਘ ਆ ਤੇ ਬਾਬਾ ਬਿਧੀ ਚੰਦ ਨੂੰ ਕਿਉਂ ਬੇਰੰਗ ਰੱਖਦੇ ਜੇ, ਉਹਨੂੰ ਵੀ ਰੰਗਰੇਟਾ ਕਿਹਾ ਕਰੋ। ਸਾਨੂੰ ਬੜਾ ਮਾਣ ਹੋਏਗਾ, ਸਾਨੂੰ ਬੜਾ ਫਕਰ ਹੋਏਗਾ ਵੀ ਬਿਧੀ ਚੰਦ ਵੀ ਇੱਕ ਰੰਗਰੇਟਾ ਹੈ। ਫਿਰ ਇਦਾਂ ਫਿਰ ਦੌੜ ਗਏ, ਫਿਰ ਭੱਜ ਗਏ ਇਸ ਗੱਲ ਤੋਂ। ਸੋ ਰਹੋ ਵਿਚਾਰ, ਤਮਾਸ਼ਾ ਵੇਖਣ ਵਾਸਤੇ ਅਜਮੇਰ ਚੰਦ ਨੇ ਵੀਹ ਕੁ ਫੌਜੀ ਆਪਦੇ ਛੱਡ ਦਿੱਤੇ, ਕਹਿੰਦਾ ਸਿੱਖਾ ਤਿਆਰ ਹੋ ਜਾ। ਗੱਡ ਕੇ ਜ਼ਮੀਨ ਵਿੱਚ ਨਿਸ਼ਾਨ ਸਾਹਿਬ, ਖਿੱਚੀ ਤਲਵਾਰ ਤੇ ਉਹ ਵੀਹ ਜਿਹੜੇ ਵੀਹ ਝਟਕਾ ਦਿੱਤੇ, ਵੀਹ ਪੱਚੀ ਹੋਰ ਛੱਡ ਦਿੱਤੇ। ਬਾਬਾ ਜੀ ਨੇ ਉਹ ਵੀ ਝਟਕਾ ਤੇ ਪੰਦਰਾਂ ਵੀਹ ਹੋਰ ਪੈ ਗਏ। ਇੰਨੇ ਨੂੰ ਬਾਬਾ ਜੀ ਜ਼ਖਮੀ ਹੋ ਗਏ, ਬਾਬਾ ਮਾਨ ਸਿੰਘ ਜੀ ਜ਼ਖਮੀ ਹੋ ਗਏ। ਇੰਨੇ ਨੂੰ ਫੌਜ ਪਹੁੰਚ ਗਈ। ਬਾਬਾ ਅਜੀਤ ਸਿੰਘ, ਬਾਬਾ ਸੰਗਤ ਸਿੰਘ ਨੇ ਲਲਕਾਰਾ ਮਾਰਿਆ, ਕਹਿੰਦਾ ਸਿੰਘਾ ਤਗੜਾ ਹੋ ਜਾ, ਅਸੀਂ ਆ ਗਏ। ਸਿੰਘ ਦੂਣਾ ਚੌਣਾ ਹੋ ਗਿਆ, ਜ਼ਖਮੀ ਸ਼ੇਰ ਵਾਂਗੂ ਭਬਕਿਆ। ਜਦੋਂ ਵੇਖਿਆ ਅਜਮੇਰ ਚੰਦ ਨੇ ਉਹ ਕੱਲੇ ਨਹੀਂ ਚਾਲੀ ਪੰਜਾਹ ਵੜ ਦਿੱਤੇ ਆ ਤੇ ਪਿੱਛੇ ਹੋਰ ਆ ਰਹੇ ਨੇ ਤੇ ਮੈਨੂੰ ਤੇ ਭੱਜਦੇ ਨੂੰ ਰਾਹ ਨਹੀਂ ਲੱਭਣਾ, ਨਿਕਲੋ ਫਟਾਫਟ। ਛੱਡ ਕੇ ਮੈਦਾਨ ਭੱਜ ਗਿਆ ਅਜਮੇਰ ਚੰਦ। ਬਾਬਾ ਜੀ ਜ਼ਖਮੀ ਹੋਏ, ਚੁੱਕ ਲਿਆਂਦੇ। ਗੁਰੂ ਸਾਹਿਬ ਜੀ ਨੇ ਮਲਮ ਪੱਟੀ ਕੀਤੀ। ਮੈਂ ਜਿਹੜੀ ਗੱਲ ਨੁਕਤੇ ਦੀ ਕਹਿਣ ਲੱਗਾ ਉਸ ਨੂੰ ਧਿਆਨ 'ਚ ਰੱਖਿਓ। ਆ ਜਿਹੜੇ ਤੁਹਾਡੇ ਸਿਰਾਂ ਤੇ ਫਰਲੇ ਸ਼ੋਭਦੇ ਆ ਨਾ, ਇਹ ਧੰਨ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਹਿਲਾ ਫਰਲਾ ਭਾਈ ਮਾਨ ਸਿੰਘ ਨੂੰ ਦਿੱਤਾ, ਜਿਹੜਾ ਬਾਬਾ ਭਾਈ ਮਾਨ ਸਿੰਘ ਜੀ ਗੁਰੂ ਕਾ ਬੇਟਾ ਮਜਬੀ ਸਿੱਖ ਰੰਗਰੇਟਾ ਸੀਗਾ। ਉਹਦੇ ਸਿਰ ਤੇ ਪਹਿਲਾ ਫਰਲਾ ਸਜਾਇਆ ਤੇ ਫਰਲਾ ਸਜਾਉਣ ਦਾ ਕਾਰਨ ਇਹ ਬਣਿਆ ਵੀ ਜਦੋਂ ਉੱਥੇ ਨਿਸ਼ਾਨ ਸਾਹਿਬ ਦੀ ਗੱਲ ਆਈ, ਕੁਝ ਦਿਨਾਂ ਬਾਅਦ ਜ਼ਖਮ ਠੀਕ ਹੋਏ ਤੇ ਜਿਸ ਤਰ੍ਹਾਂ ਤੁਸੀਂ ਸੱਜੇ ਹੋ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਸੱਜੇ, ਏਦਾਂ ਹੀ ਗੁਰੂ ਗੋਬਿੰਦ ਸਿੰਘ ਜੀ ਸੱਜੇ ਸੀ। ਆਏ ਤੇ ਉਹਦੇ ਜ਼ਖਮ ਵੇਖ ਕੇ ਸੰਗਤਾਂ ਕਹਿੰਦੀਆਂ ਬੜਾ ਜ਼ਖਮੀ, ਕੀ ਗੱਲ, ਮੁੱਠ ਭੇੜ ਕੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਨਾਲੇ ਸਟੋਰੀ ਦੱਸੀ ਤੇ ਨਾਲੇ ਸਿੰਘ ਨੂੰ ਕਹਿਣ ਲੱਗੇ, ਉਹ ਗੁਰੂ ਕੇ ਸਿੱਖਾ, ਉਹ ਜੈਤੇ ਦਾ ਤੂੰ ਸ਼ਾਗਿਰਦ ਹੋਵੇਂ, ਉਹ ਗੁਰੂ ਗੋਬਿੰਦ ਸਿੰਘ ਦਾ ਸਿੰਘ ਹੋਵੇ ਤੇ ਇੰਨੇ ਫੱਟ। ਹੱਥ ਜੋੜ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਤੁਹਾਡੀ ਬਖਸ਼ੀ ਹੋਈ ਇੱਕ ਜ਼ਿੰਮੇਵਾਰੀ ਵੀ ਨਿਭਾ ਰਿਹਾ ਸਾਂ, ਨਿਸ਼ਾਨ ਦੀ ਵੀ ਹਿਫਾਜ਼ਤ ਕਰ ਰਿਹਾ ਸਾਂ, ਇਸ ਕਰਕੇ ਦੋਹਰੀ ਜੰਗ ਲੜ ਰਿਹਾ ਸਾਂ, ਉਹ ਨਿਸ਼ਾਨ ਵੀ ਸੰਭਾਲਣਾ ਪੈਂਦਾ ਸੀ। ਉਸ ਟਾਈਮ ਗੁਰੂ ਗੋਬਿੰਦ ਸਿੰਘ ਨੇ ਫੈਸਲਾ ਕੀਤਾ ਸੀ ਵੀ ਇਦਾਂ ਦਾ ਇੱਕ ਨਿਸ਼ਾਨ ਬਣਾਵਾਂਗਾ ਜਿਹਨੂੰ ਸੰਭਾਲਣ ਦੀ ਲੋੜ ਨਹੀਂ ਪਏਗੀ, ਜਿੰਨਾ ਚਿਰ ਸਿੱਖ ਦਾ ਸੀਸ ਰਹੇਗਾ ਉਹ ਨਿਸ਼ਾਨ।